ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਜਮਾਇਆ ਸੀ ਦਹੀਂ, ਆਪਾਂ ਲੱਸੀ ਬਣਾਉਣ ਲੱਗੀ ਸੀ, ਬਹੁਤ ਦਿਨ ਹੋ ਗਏ ਸੀਗੇ, ਦੋ ਤਿੰਨ ਦਿਨ ਹੀ ਹੋ ਗਏ ਵੈਸੇ ਤਾਂ। ਚਲੋ, ਤੇ ਇੱਧਰ ਆ ਮਲਾਈ ਪਈ ਸੀ ਦੋ ਤਿੰਨ ਦਿਨਾਂ ਦੀ, ਇਹ ਵੀ ਮੈਂ ਕਿਹਾ ਵਿੱਚ ਹੀ ਪਾ ਦਾਂ। ਇਹਦੇ ਨਾਲ ਨਾ ਥੋੜਾ ਨਾਲੇ ਤਾਂ ਵਧੀਆ ਮੱਖਣ ਨਿਕਲ ਜਾਂਦਾ ਤੇ ਨਾਲੇ ਆਪਣਾ ਲੱਸੀ 'ਚ ਜਿਵੇਂ ਖੱਟਾਪਨ ਵੀ ਹੋਵੇ। ਵੈਸੇ ਤਾਂ ਗਰਮੀ ਅੱਜ ਕੱਲ੍ਹ ਬਹੁਤ ਖੱਟੀ ਜਿਹੀ ਹੋ ਜਾਂਦੀ ਹੈ ਬਹੁਤ ਜਲਦੀ ਲੱਸੀ, ਤੇ ਥੋੜੀ ਮਲਾਈ ਪਈ ਸੀ, ਮੈਂ ਕਿਹਾ ਚਲੋ ਵਧੀਆ ਮੱਖਣ ਨਿਕਲੇਗਾ। ਤੇ ਇੱਧਰ ਬਣਾਉਣ ਲੱਗੇ ਸੀ, ਮੈਂ ਕਿਹਾ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਤੇ ਆਪਣੇ ਭੈਣ ਭਰਾਵਾਂ ਦੇ ਨਾਲ ਗੱਲਾਂ ਬਾਤਾਂ ਕਰ ਲਾਂਗੇ। ਤੇ ਲਓ ਜੀ, ਇੱਧਰ ਲਾ ਦੀ ਆਪਾਂ ਲੱਸੀ, ਮਧਾਣੀ ਮਧਾਣੀ ਲਾ ਦਈਏ। ਇਹਦੇ 'ਚ ਪਾ ਦਿੰਦੇ ਹਾਂ ਠੰਡਾ ਪਾਣੀ, ਕਿਉਂਕਿ ਅੱਜ ਕੱਲ੍ਹ ਗਰਮੀ ਹੈ ਨਾ, ਤੇ ਜਿਵੇਂ ਠੰਡਾ ਪਾਣੀ ਪਾਉਣਾ ਪੈਂਦਾ ਹੈ। ਉਛਲਣ ਲੱਗ ਜਾਂਦਾ ਇੱਕ ਤਾਂ, ਥੋੜਾ ਪਾਣੀ ਪਾਓ ਤਾਂ ਵੀ ਉਛਲ ਜਾਂਦਾ। ਇਹ ਕੰਮ ਨਿਆਰੇ ਵੱਧ ਜਾਂਦੇ ਆ ਸਾਡੇ ਨਾਲ। ਤੇ ਲਓ ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇੱਕ ਸਪੈਸ਼ਲ ਕਿਚਨ ਟਿਪਸ ਲੈ ਕੇ ਆਈ ਹਾਂ, ਜੋ ਸਾਡੀ ਘਰ ਦੇ ਵਿੱਚ ਨਾ ਬਰਕਤ ਪੈਂਦੀ ਏ। ਤੇ ਜਿਹੜੀਆਂ ਭੈਣਾਂ ਸੈਲਫ ਦੇ ਉੱਤੇ ਰੋਟੀਆਂ ਬਣਾਉਂਦੀਆਂ ਨਾ, ਤੇ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਸੈਲਫ ਤੇ ਰੋਟੀ ਨਾ ਬਣਾਇਆ ਕਰੋ, ਬਲਕਿ ਜਿਹੜੇ ਆਪਣੇ ਸੁਣਦੇ ਆ ਭੈਣ ਭਰਾ, ਉਹਨਾਂ ਨੂੰ ਵੀ ਇਹ ਚੀਜ਼ ਜ਼ਰੂਰ ਦੱਸਿਓ, ਸੈਲਫ ਤੇ ਰੋਟੀ ਨਹੀਂ ਬਣਾਉਣੀ ਚਾਹੀਦੀ ਸਾਨੂੰ। ਤੇ ਸਪੈਸ਼ਲ ਸਾਨੂੰ ਸੰਗਮਰਮਰ ਦਾ, ਦੇਖੋ ਜਿਵੇਂ ਮੈਂ ਰੱਖਿਆ ਹੋਇਆ ਨਾ, ਸੰਗਮਰਮਰ ਦਾ ਬਹੁਤ ਸੋਹਣਾ ਚਕਲਾ ਮਿਲ ਜਾਂਦਾ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਮਿਲਦਾ ਹੈਗਾ। ਤੇ ਕਹਿੰਦੇ ਹੁੰਦੇ ਨੇ ਕਿ ਇਹਦੇ ਰੋਟੀ ਬਣਾਉਣ ਨਾਲ ਵੈਸੇ ਵੀ ਸਾਡੇ ਬਹੁਤ ਅੱਛੀ ਪੋਜ਼ੀਟਿਵਿਟੀ ਆਉਂਦੀ ਹੈ ਤੇ ਬਰਕਤ ਵੀ ਪੈਂਦੀ ਹੈ, ਠੀਕ ਹੈ। ਤੇ ਇੱਕ ਤੁਸੀਂ ਜਦੋਂ ਰੋਟੀ ਬਣਾਉਂਦੇ ਹੁੰਦੇ ਹੋ ਨਾ, ਰੋਟੀ ਬਣਾ ਕੇ ਹਮੇਸ਼ਾ ਤਵਾ ਜਾਂ ਕੜਾਹੀ ਨੀਚੇ ਰੱਖਿਆ ਕਰੋ, ਲਾਹ ਦਿਆ ਕਰੋ, ਠੀਕ ਹੈ ਜੀ। ਉੱਪਰ ਗੈਸ ਦੇ ਖਾਲੀ ਭਾਂਡਾ ਬਿਲਕੁਲ ਨਾ ਰੱਖਿਆ ਕਰੋ, ਇਹਦੇ ਨਾਲ ਵੀ ਸਾਡੇ ਘਰ ਬਰਕਤ ਨਹੀਂ ਪੈਂਦੀ ਹੈਗੀ। ਤੇ ਹੋਰ ਮੇਰੇ ਦਿਮਾਗ 'ਚੋਂ ਕੁਝ ਭੁੱਲ ਗਈ ਮੈਂ। ਤੇ ਇੱਕ ਸਪੈਸ਼ਲ, ਜਦੋਂ ਤੁਸੀਂ ਕਦੀ ਰੋਟੀ ਬਣਾਉਂਦੇ ਹੁੰਦੇ ਹੋ, ਚਕਲਾ ਵੇਲਣਾ ਆਪਣਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਠੀਕ ਹੈ। ਤੇ ਜਦੋਂ ਆਪਾਂ ਰੋਟੀ ਬਣਾ ਕੇ ਹਟਦੇ ਹਾਂ, ਭਾਂਡੇ ਆਪਣੇ ਸਾਫ਼ ਕਰਦੇ ਹਾਂ, ਤੇ ਹਮੇਸ਼ਾ ਚਕਲਾ ਇੱਥੇ ਖੜਾ ਕਰਿਆ ਕਰੋ, ਠੀਕ ਹੈ। ਮੈਂ ਤੇ ਦੇਖੋ ਇੱਦਾਂ ਲਾਉਂਦੀ ਹਾਂ, ਮੈਂ ਤੁਹਾਨੂੰ ਜਿਹੜੇ ਵਧੀਆ ਲੱਗਿਆ ਮੈਨੂੰ ਦੱਸਣਾ, ਆਪਣੀਆਂ ਭੈਣਾਂ ਲਈ ਮੈਂ ਸਪੈਸ਼ਲ ਦੱਸਣਾ ਚਾਹੁੰਦੀ ਸੀਗੀ ਤੇ ਮੈਂ ਤੁਹਾਨੂੰ ਵੀਡੀਓ 'ਚ ਦੱਸ ਦਿੱਤਾ ਹੈ। ਤੇ ਇਹ ਇਹ ਚੀਜ਼ਾਂ ਨੂੰ ਤੁਸੀਂ ਜ਼ਰੂਰ ਫੋਲੋ ਕਰਿਆ ਕਰੋ, ਕਿਉਂਕਿ ਸਾਡੇ ਜੋ ਵੱਡੇ ਬਜ਼ੁਰਗ, ਨਾਨੀਆਂ ਦਾਦੀਆਂ ਦੱਸਦੇ ਸੀ, ਆਪਾਂ ਤੁਹਾਨੂੰ ਉਹੀ ਦੱਸ ਦਿੱਤਾ। ਤੇ ਕਦੀ ਵੀ ਨੰਗੇ ਸਿਰ ਇੱਕ ਸਾਨੂੰ ਰੋਟੀ ਨਹੀਂ ਬਣਾਉਣੀ ਚਾਹੀਦੀ, ਰਸੋਈ 'ਚ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ ਨੰਗੇ ਸਿਰ। ਸਪੈਸ਼ਲ ਬੀਬੀਆਂ ਲਈ ਇਹ ਟਿਪਸ ਹੈ, ਜੋ ਅੱਛੇ ਲੱਗੇ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਲੱਕੜ ਦਾ ਨਹੀਂ ਵਰਤਣਾ ਤੇ ਸੈਲਫ ਤੇ ਰੋਟੀ ਤੁਸੀਂ ਬਣਾਉਣੀ ਬਿਲਕੁਲ ਬੰਦ ਕਰ ਦਿਓ, ਤੇ ਨਾ ਹੀ ਰੋਟੀ ਨੂੰ ਗੈਸ ਤੇ ਜ਼ਿਆਦਾ ਸੇਕਿਆ ਕਰੋ, ਠੀਕ ਹੈ ਜੀ। ਮੇਰੇ ਜਿਹੜੇ ਛੋਟੇ ਛੋਟੇ ਟਿਪਸ ਸੀ ਤੁਹਾਨੂੰ ਮੈਂ ਦੱਸ ਦਿੱਤੇ, ਬਾਕੀ ਦੇਖਦੇ ਹਾਂ ਜੀ ਘਰ ਦੇ ਕੰਮਾਂ ਦੇ ਨਾਲ, ਕਿਉਂਕਿ ਅੱਜ ਰਸੋਈ ਦੀ ਬਹੁਤ ਸਾਰੇ ਕੰਮ ਨੇ ਜੋ ਮੈਂ ਕਰਾਂਗੀ ਤੇ ਡੇਲੀ ਵਲੌਗ ਦੇ ਵਿੱਚ ਜੋ ਮੈਂ ਕਰਦੀ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਬਹੁਤ ਅੱਛੇ ਅੱਛੇ ਕਮੈਂਟ ਮੈਨੂੰ ਬਹੁਤ ਸਾਰੀਆਂ ਭੈਣਾਂ ਬਾਹਰਲੇ ਦੇਸ਼ ਤੋਂ ਵੀ, ਬਹੁਤ ਦੂਰੋਂ ਦੂਰੋਂ ਭੈਣਾਂ, ਮਤਲਬ ਬਹੁਤ ਅੱਛਾ ਲੱਗਦਾ ਜਦੋਂ ਮੈਨੂੰ ਕਮੈਂਟ ਕਰਦੀਆਂ ਨਾ, ਤੇ ਉਹਨਾਂ ਦੇ ਲਈ ਮੈਂ ਬਹੁਤ ਅੱਛਾ ਫੀਲ ਵੀ ਕਰਦੀ ਹਾਂ, ਬਹੁਤ ਚੰਗਾ ਵੀ ਲੱਗਦਾ। ਤੇ ਮੇਰੇ ਦੱਸੇ ਹੋਏ ਟਿਪਸ ਜ਼ਰੂਰ ਫੋਲੋ ਕਰਿਓ, ਠੀਕ ਹੈ ਜੀ। ਬਹੁਤ ਅੱਛੇ ਹੈ ਸਾਡੇ ਵੱਡੇ ਬਜ਼ੁਰਗ, ਕਿਉਂਕਿ ਆਪਣੇ ਬੱਚਿਆਂ ਨੂੰ ਵੀ ਸਾਨੂੰ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਜੋ ਕਿ ਸਾਡੇ ਲਈ ਅੱਛੀ ਗੱਲ ਹੈ। ਤੇ ਬਾਕੀ ਬਣੇ ਰਹੋ ਤੁਸੀਂ। ਤੇ ਲਓ ਜੀ, ਨਾਸ਼ਤੇ ਤੋਂ ਹੋ ਗਏ ਸੀ ਫ੍ਰੀ, ਆਪਾਂ ਕਰਦੇ ਸੀ ਕੰਮ ਤੇ ਮੈਂ ਕਿਹਾ ਚਲੋ ਇੱਧਰ ਆਪਣਾ ਭਾਂਡੇ ਮਾਂਜ ਲਈਏ, ਬਾਕੀ ਹੋਰ ਕੰਮ ਕਰਾਂਗੇ। ਦੇਖਦੇ ਹਾਂ ਜੀ, ਜੋ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇ ਗਰਮੀ ਤੁਹਾਨੂੰ ਪਤਾ ਕਿੰਨੀ ਹੋਈ ਪਈ, ਤੇ ਇੱਧਰ ਅਸੀਂ ਹਾਲੇ ਰਸੋਈ ਦੀ ਸਫਾਈ ਕਰਨੀ ਹੈ। ਸੋਚ ਰਹੇ ਹਾਂ ਰਸੋਈ ਕਈ ਦਿਨ ਹੋ ਗਏ ਨੇ, ਜਿਹਨੂੰ ਡੀਪ ਕਲੀਨਿੰਗ ਕਹਿ ਦਿੰਦੇ ਆ, ਹਫਤੇ ਵਿੱਚ ਇੱਕ ਅੱਧੀ ਵਾਰੀ ਹੁੰਦੀ ਰਹੇ ਨਾ ਬਸ, ਫਿਰ ਤਾਂ ਸਾਫ਼ ਸਫਾਈ ਜੀ ਰਹਿੰਦੀ ਹੈ। ਤੇ ਲੋ ਗਾਇਸ, ਜਦ ਤੱਕ ਆਪਾਂ ਹੋਰ ਕੰਮ ਕਰਾਂਗੇ, ਬਾਕੀ ਬਣੇ ਰਹੋ ਤੁਸੀਂ। ਬਹੁਤ ਸਾਰਾ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੇ ਮੈਂ ਕਰਦੀ ਜੋ ਛੋਟੇ ਛੋਟੇ ਕੰਮ ਜਿਹੜੇ ਵੀ ਹੁੰਦੇ ਆ ਡੇਲੀ ਵਲੌਗ ਦੇ, ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਆ। ਤਾਜ਼ੇ ਪਾਣੀ ਦੀ ਬਰਫ਼ ਲਾ ਦੇਣੀ ਫਿਰ ਹੁਣ। ਤੇ ਲਓ ਜੀ, ਇੱਧਰ ਧਰ ਲਈ ਆਪਾਂ ਦੁੱਧ, ਦੁੱਧ ਨੂੰ ਉਬਾਲਾ ਆ ਜਾਏਗਾ, ਤਦ ਤੱਕ ਰਸੋਈ ਰਸੋਈ ਸਾਫ਼ ਕਰਾਂਗੇ। ਤੇ ਇੱਧਰ ਰਾਤ ਵਾਲਾ ਦੁੱਧ ਹੁੰਦਾ ਨਾ ਜਿਹੜਾ, ਇਹ ਮੈਂ ਪਤੀਲੇ ਚੋਂ ਕੱਢ ਦਿੰਦੀ ਹੁੰਨੀ ਆ, ਮਲਾਈ ਲਾਹ ਕੇ, ਜਿਵੇਂ ਕਈ ਵਾਰੀ ਯੂਜ਼ ਕਰ ਲੈਂਦੇ ਨਾ ਚਾਹ ਚੂਹ, ਤੇ ਇੱਦਾਂ ਕਰਕੇ ਇਹਨੂੰ ਆਪਾਂ ਕੱਢ ਲਾਂਗੇ। ਜੇਕਰ ਦਹੀਂ ਜਮਾਣਾ ਤੇ ਦਹੀਂ ਜਮਾ ਲੈਂਦੇ ਹੁੰਦੇ ਆ, ਜੇ ਯੂਜ਼ ਕਰਨਾ ਤੇ ਯੂਜ਼ ਕਰ ਲੈਂਦੇ ਹੁੰਦੇ ਆ। ਤੇ ਬਾਕੀ ਹੋਰ ਬਹੁਤ ਸਾਰੇ ਕੰਮ ਹੈ, ਇਹ ਸੁੱਟਣੇ ਮੇਰੇ ਯਾਰ ਨਹੀਂ ਰਹਿੰਦੇ ਕਾਵਾਂ ਨੂੰ। ਤੇ ਮੈਂ ਤਾਂ ਇਹ ਸੋਚਦੀ, ਲੋ ਜੀ, ਮੈਂ ਸੋਚਿਆ ਵੀ ਚਲੋ ਦਹੀਂ ਜਮਾ ਦਿੰਦੇ ਆ, ਕਿਉਂਕਿ ਦਹੀਂ ਜੰਮ ਜਾਏਗਾ ਦੁਪਹਿਰ ਤੱਕ। ਅੱਜ ਕੱਲ੍ਹ ਗਰਮੀ ਇੰਨੀ ਹੈ ਕਿ ਦੋ ਤਿੰਨ ਘੰਟੇ ਵਿੱਚ ਨਾ ਦਹੀਂ ਜੰਮ ਜਾਂਦਾ ਤੇ ਥੋੜ੍ਹਾ ਜਿਹਾ ਜੰਮਣ ਲੱਗਦਾ। ਸਵੇਰੇ ਦਹੀਂ ਜਮਾਇਆ ਹੋਵੇ ਨਾ ਫਿਰ ਖੱਟਾ ਵੀ ਨਹੀਂ ਹੁੰਦਾ, ਦੁਪਹਿਰ ਤੱਕ ਜੰਮ ਜੂਗਾ। ਨਾਲੇ ਲੱਸੀ ਵਗੈਰਾ ਚਾਹੇ ਬਣਾਉਣੀ ਲੱਸੀ ਬਣਾ ਲਓ, ਜੇ ਦਹੀਂ ਬਣਾਉਣਾ ਤੇ ਦਹੀਂ 'ਚ ਬੂੰਦੀ ਪਾ ਲਓ, ਕੁਛ ਪਾ ਲਓ। ਤੇ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਰਾਇਤਾ ਹੀ ਵਧੀਆ ਲੱਗਦਾ। ਇਹਦਾ ਢੱਕਣ ਕਿੱਥੇ ਹੈ? ਤੇ ਲਓ ਗਾਇਸ, ਇੱਧਰ ਭਰਨ ਲੱਗੇ ਸੀ ਨਾ ਬਾਲਟੀ, ਤਾਜ਼ਾ ਪਾਣੀ ਚੱਲ ਰਿਹਾ ਹੁੰਦਾ ਨਾ, ਫਿਰ ਮੈਨੂੰ ਇਹੀ ਲਾਲਚ ਹੁੰਦਾ ਕਿ ਭਰ ਲਈਏ ਤਾਜ਼ਾ ਪਾਣੀ। ਤੁਹਾਨੂੰ ਪਤਾ ਫਿਰ ਅੱਜ ਕੱਲ੍ਹ ਗਰਮੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਪਾਣੀ ਦੀ, ਸਾਰਾ ਦਿਨ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਭ ਤੋਂ ਜ਼ਿਆਦਾ ਪਾਣੀ ਵੈਸੇ ਗਰਮੀਆਂ 'ਚ ਹੀ ਵਰਤਿਆ ਜਾਂਦਾ ਹੈ। ਪਰ ਮੈਂ ਇੱਕ ਸਪੈਸ਼ਲ ਭੈਣਾਂ ਲਈ ਰਿਕੁਐਸਟ ਕਰੂੰਗੀ, ਪਾਣੀ ਦਾ ਨਾ ਜ਼ਿਆਦਾ ਡੋਲਿਆ ਨਾ ਕਰੋ, ਪਾਣੀ ਨੂੰ ਹਮੇਸ਼ਾ ਹਿਸਾਬ ਦਾ ਹੀ ਵਰਤਿਆ ਕਰੋ। ਸਾਨੂੰ ਤੇ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ, ਪਰ ਜਿਹੜੀ ਆਉਣ ਵਾਲੀ ਜਨਰੇਸ਼ਨ ਜਨਰੇਸ਼ਨ ਹੈ ਨਾ, ਆਉਣ ਵਾਲੇ ਬੱਚਿਆਂ ਲਈ ਬਹੁਤ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਸਾਨੂੰ ਪਾਣੀ ਦਾ ਬਹੁਤ ਘੱਟ ਯੂਜ਼ ਕਰਨਾ ਚਾਹੀਦਾ। ਉਹ ਵੀ ਟਾਈਮ ਸੀ ਜਦੋਂ ਭੈਣਾਂ ਦੇਖ ਲਓ, ਇੱਕ ਬਾਲਟੀ 'ਚ ਪਾਣੀ ਅੱਧਾ ਲੈ ਲੈਣਾ ਸਾਫ਼ ਤੇ ਇੱਕ 'ਚ ਗੰਦਾ ਲੈ ਕੇ ਭਾਂਡੇ ਧੋ ਲੈਂਦੇ ਹੁੰਦੇ ਸੀ, ਹਨਾ। ਤੇ ਅੱਜ ਕੱਲ੍ਹ ਦੇਖ ਲਓ ਆਪਾਂ ਕਿੰਨਾ ਪਾਣੀ ਯੂਜ਼ ਕਰਦੇ ਹਾਂ। ਸਾਨੂੰ ਪਾਣੀ ਦੀ ਵੈਸੇ ਵੀ ਵਰਤੋਂ ਘੱਟ ਕਰਨੀ ਚਾਹੀਦੀ। ਇੱਧਰ ਮੈਂ ਕਿਹਾ ਤਾਜ਼ਾ ਪਾਣੀ ਭਰ ਲੈਂਦੇ ਹਾਂ ਆਪਾਂ। ਸਵੇਰੇ ਸਵੇਰੇ ਹੀ ਹੁੰਦਾ, ਠੰਡਾ ਪਾਣੀ ਸਾਰਾ ਭਰ ਕੇ ਰੱਖ ਲਈਏ। ਸਾਡੇ ਪੈਸੇ ਤਾਂ ਸਾਰੀ ਜ਼ਿੰਦਗੀ ਨਹੀਂ ਪੂਰੇ ਹੋਣੇ, ਪੈਸਾ ਪੈਸਾ ਹੀ ਕਰਦੇ ਰਹਿੰਦੇ। ਕੋਈ ਬੈਂਕ ਲੁੱਟ ਲਿਓ। ਜਿੰਨੇ ਮਰਜ਼ੀ ਦੇ ਦਿਓ ਭਾਈ, ਹੱਥ 'ਚ ਪੈਸਾ ਨਹੀਂ ਰਹਿੰਦਾ ਇਸ ਮੁੰਡੇ ਦੇ। ਮੈਂ ਤਾਂ ਇੱਕ ਚੀਜ਼ ਦੇ। ਤੇ ਲੋ ਗਾਇਜ਼, ਬਰਫ਼ ਪਾਤੀ ਸੀ ਆਪਾਂ ਰੈਬਰ 'ਚ ਤੇ ਇੱਧਰ ਆਪਾਂ ਮੈਂ ਕਿਹਾ ਚਲੋ ਫ੍ਰਿਜ 'ਚ ਲਾ ਦਈਏ ਤਾਂ ਕਿ ਠੰਡ ਸਾਰਾ ਦਿਨ ਠੰਡੇ ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤੇ ਇੱਧਰ ਸਾਰਾ ਦਿਨ ਪੈਸਾ ਪੈਸਾ ਕਰਦਾ ਰਹਿੰਦਾ ਸਾਡਾ ਨਿਸ਼ਾਨ, ਉਹਦੇ ਪੈਸੇ ਤੇ ਪਰੇਸ਼ਾਨ ਹੋ ਗਏ। ਬੜਾ ਹੀ ਸਟੀਲ।
ਤੇ ਲੋ ਗਾਇਸ, ਇੱਧਰ ਆ ਗਿਆ ਸੀ ਮੱਖਣ। ਆਪਾਂ ਅੱਜ ਕਰ ਰਹੇ ਸੀ ਨਾ ਰਸੋਈ ਦੀ, ਬਹੁਤ ਸਾਰਾ ਕੰਮ ਹੈ। ਔਰ ਦੇਖ ਲਓ, ਰਸੋਈ 'ਚ ਕਰਦੇ ਕਰਦੇ ਸਾਨੂੰ ਕਿੰਨਾ ਟਾਈਮ ਨਿਕਲ ਜਾਂਦਾ ਹੈ। ਸਭ ਤੋਂ ਜ਼ਿਆਦਾ ਹੀ ਸਾਡਾ ਕੰਮ ਰਸੋਈ ਦੇ ਵਿੱਚ ਹੁੰਦਾ ਜੋ ਸਾਨੂੰ ਦੁਪਹਿਰੇ ਹੀ ਹੋ ਜਾਂਦਾ ਹੈ। ਔਰ ਇੱਧਰ ਕਰ ਰਹੇ, ਮੈਂ ਕਿਹਾ ਚਲੋ ਕਰਦੇ ਕਰਦੇ ਕੰਮ। ਬਾਕੀ ਅੱਜ ਸੋਚਦੇ ਪਏ ਹਾਂ ਥੋੜ੍ਹਾ ਥੋੜ੍ਹਾ ਜਿੰਨਾ ਹੋ ਸਕੇ ਸਾਨੂੰ ਡੇਲੀ ਨਾ ਰਸੋਈ ਦੇ ਵਿੱਚ ਸਫਾਈ ਕਰਦੇ ਰਹਿਣਾ ਚਾਹੀਦਾ। ਇੱਕ ਇੱਕ ਖਾਨਾ ਸਾਫ਼ ਕਰੋ, ਹੈ ਨਾ, ਤਾਂ ਕਿ ਤੰਗੀ ਨਹੀਂ ਹੁੰਦੀ ਫਿਰ। ਔਰ ਸਾਡੀ ਤੇ ਆਦਤ ਹੈ ਵਿੱਚੋਂ ਵਿੱਚੋਂ ਜਿਵੇਂ ਕੋਈ ਕਦੀ ਕੋਈ ਖਾਨਾ ਸਾਫ਼ ਕਰਤਾ, ਕਦੀ ਕੋਈ ਖਾਨਾ ਸਾਫ਼ ਕਰਤਾ, ਇੱਦਾਂ ਹੀ ਕਰਦੇ ਰਹਿੰਦੇ ਆ। ਕੜ੍ਹੀ ਬਣਾਉਣੀ ਸੀ, ਕੜ੍ਹੀ ਨਹੀਂ ਯਾਦ ਰਹਿੰਦੀ। ਕਈ ਦਿਨ ਹੋ ਗਏ ਨਾ ਸਾਨੂੰ ਕੜ੍ਹੀ ਬਣਾਈ ਨੂੰ, ਹਨਾ ਮਨ?
ਹਾਂ, ਦੋ ਮਹੀਨੇ ਹੋ ਗਏ।
ਕਿੰਨੇ ਦਿਨ ਹੋ ਗਏ ਵੈਸੇ? ਐਵੇਂ ਦੋ ਮਹੀਨੇ ਹੋ ਗਏ। ਹਾਂ, ਮੈंने ਵਹਾਂ ਬਣਾਈ ਥੀ ਚੰਡੀਗੜ੍ਹ। ਕੜ੍ਹੀ ਬਣਾਵਾਂਗੇ। ਸਹੀ ਗੱਲ ਹੈ, ਠੰਡ ਗਰਮੀਆਂ 'ਚ ਤਾਂ ਕੜ੍ਹੀ ਚਾਵਲ, ਪਰ ਬਣਦੀ ਤਾਂ ਫਾਇਦਾ ਨਾ ਠੰਡੇ ਠੰਡੇ 'ਚ ਬਣਾ ਲਓ ਸਵੇਰੇ ਸਵੇਰੇ ਜੀ। ਤੇ ਲਓ ਜੀ, ਇੱਧਰ ਬਣ ਗਈ ਲੱਸੀ। ਇਹ ਵਾਲੀ ਲੱਸੀ ਸਾਡੀ ਬਹੁਤ ਮਿੱਠੀ ਬਣੀ ਹੋਣੀ ਹੈ, ਕਿਉਂਕਿ ਇਹਦੇ ਵਿੱਚ ਨਾ ਮੈਂ ਤਿੰਨ ਚਾਰ ਦਿਨਾਂ ਦੀ ਮਲਾਈ ਵੀ ਪਾਤੀ ਸੀ। ਤੇ ਬਹੁਤ ਸਾਰੇ ਭੈਣ ਭਰਾ ਇੱਦਾਂ ਦੇ ਵੀ ਨੇ ਜਿਹੜੇ ਮੈਨੂੰ ਬਹੁਤ ਨੇੜੇ ਤੋਂ ਵੀ ਨੇ, ਮੇਰੇ ਨਜ਼ਦੀਕ ਵੀ ਨੇ, ਪਰ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਭਾਈ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ। ਤੇ ਆਪਣੀ ਰਸੋਈ ਦਾ ਖਾਸ ਧਿਆਨ ਰੱਖਿਆ ਕਰੋ, ਘਰ ਦੇ ਕੰਮ ਕਰਿਆ ਕਰੋ। ਜਿੰਨਾ ਆਪਾਂ ਵਧੀਆ ਤਰੀਕੇ ਨਾਲ ਆਪਣੇ ਘਰ ਦੇ ਕੰਮ ਕਰਦੇ ਰਹਿੰਦੇ ਹਾਂ, ਆਪਾਂ ਠੀਕ ਰਹਿੰਦੇ ਹਾਂ। ਜਿੰਨਾ ਅਸੀਂ ਆਲਸ ਕਰਦੇ ਹਾਂ ਨਾ, ਸੱਚੀ ਪੁੱਛੋ, ਓਨੇ ਹੀ ਅਸੀਂ ਬਿਮਾਰ ਰਹਿੰਦੇ ਹਾਂ। ਇਹ ਸਪੈਸ਼ਲ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਕਹੂੰਗੀ, ਆਲਸ ਨਾ ਕਰਿਆ ਕਰੋ। ਸਾਡੇ ਬੱਚੇ ਵੀ ਦੇਖ ਕੇ ਸਾਨੂੰ ਫਿਰ ਇੱਦਾਂ ਦੇ ਹੀ ਬਣ ਜਾਂਦੇ ਨੇ। ਗਾਇਜ਼, ਰਸੋਈ ਦਾ ਕੰਮ ਹੋ ਗਿਆ ਸੀ, ਆਪਾਂ ਰਸੋਈ ਦੀ ਸਫਾਈ ਕਰਨ ਲੱਗੀ ਸੀ। ਤੇ ਮੈਂ ਜਿਹੜੇ ਤੁਹਾਨੂੰ ਟਿਪਸ ਦੱਸਿਆ, ਮੇਰੇ ਟਿਪਸ ਨੂੰ ਜ਼ਰੂਰ ਫੋਲੋ ਕਰਿਓ, ਠੀਕ ਹੈ? ਬਹੁਤ ਵਧੀਆ ਚੀਜ਼ਾਂ ਦੇਖੋ। ਵਾਹਿਗੁਰੂ ਦਾ ਨਾਮ ਹੀ ਲੈ ਕੇ ਹਮੇਸ਼ਾ ਕੋਈ ਵੀ ਕੰਮ ਕਰਨਾ, ਵਾਹਿਗੁਰੂ ਦਾ ਨਾਮ ਲੈ ਕੇ ਹੀ ਸ਼ੁਰੂ ਕਰਿਆ ਕਰੋ, ਕਿਉਂਕਿ ਉਸ ਵਾਹਿਗੁਰੂ ਦਾ ਹਰ ਟਾਈਮ ਸ਼ੁਕਰਾਨਾ ਕਰਿਆ ਕਰੋ। ਬਹੁਤ ਕੁਝ ਦਿੱਤਾ ਸਾਨੂੰ ਪਰਮਾਤਮਾ ਨੇ। ਬਾਕੀ ਵੀਡੀਓ ਦਾ ਕਰਦੇ ਆ ਮੈਂ ਇੱਥੇ ਹੀ ਐਂਡ, ਠੀਕ ਹੈ ਜੀ? ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਜੋ ਮੇਰਾ ਕੰਮ ਅੱਛਾ ਲੱਗਿਆ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਇੱਕ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ। ਤੁਹਾਡੇ ਅੱਗੇ ਬਾਰ-ਬਾਰ ਇਹੀ ਰਿਕਵੈਸਟ, ਇਹੀ ਕੁਐਸਚਨ ਹੁੰਦਾ ਕਿ ਮੈਨੂੰ ਦੱਸਿਆ ਕਰੋ। ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਬਾਕੀ ਜਿਹੜੀਆਂ ਭੈਣਾਂ ਮੈਨੂੰ ਡੇਲੀ ਕਮੈਂਟ ਕਰਦੀਆਂ, ਬਹੁਤ ਸਾਰਾ ਸ਼ੁਕਰੀਆ, thank you. ਜਿਹੜੀ ਭੈਣ ਮੈਨੂੰ ਯੂਕੇ ਤੋਂ ਜੁੜੀ ਹੈ, ਬਹੁਤ ਅੱਛੇ ਕਮੈਂਟ ਕਰਦੀ ਹੈ, ਦਿਲੋਂ ਸ਼ੁਕਰੀਆ ਦੀਦੀ, ਸਿਸਟਰ ਤੁਹਾਡਾ ਵੀ। ਬਾਕੀ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। Bye bye.